ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ 5 ਸੀਟਰ ਸੋਫਾ ਬਹੁਤ ਵਧੀਆ ਕੁਆਲਿਟੀ ਦੇ ਵਿੱਚ, ਤੇ ਆਜੋ ਤੁਹਾਨੂੰ ਦਿਖਾਉਣੇ ਆਹ। 5 ਸੀਟਰ ਸੈੱਟ ਤਿਆਰ ਕੀਤਾ ਜੀ ਆਪਾਂ। ਮੋਸ਼ਾ ਕੱਪੜਾ ਲੱਗਾ ਮੋਟਾ ਉੱਪਰ, ਬਹੁਤ ਹੈਵੀ। ਇਹ ਸ਼ੇਡਲੈਸ ਕੱਪੜੇ ਸਾਰੇ, ਤੇ ਸੋਫੇ ਦੀ ਲੁੱਕ ਤੁਸੀਂ ਦੇਖ ਲਓ। ਬੈਕ ਦੇ ਵਿੱਚ ਪੂਰੀ ਮੋਟੀ ਫੋਮ ਪਾਈ ਹੋਈ ਆ, 45 mm ਦੀ ਫੋਮ ਆ ਤੇ ਮੋਸ਼ਾ ਕੱਪੜਾ, ਸ਼ੇਡਲੈਸ ਕੱਪੜਾ, ਜਿਹੜੇ ਮਹਿੰਗੇ ਕੱਪੜੇ ਹੁੰਦੇ ਆ। ਤੇ ਪ੍ਰਿੰਟ ਦੇ ਵਿੱਚ ਇਹਦੇ ਕੁਸ਼ਨ ਬਣੇ ਆ ਸਾਰੇ ਫਾਈਬਰ ਦੇ ਵਿੱਚ, ਕੋਈ ਇਹਦੇ ਵਿੱਚ ਰੂੰ ਨਹੀਂ ਭਰੀ। ਵਧੀਆ ਕੁਆਲਿਟੀ ਦੇ ਵਿੱਚ ਤਿਆਰ ਕੀਤਾ 5 ਸੀਟਰ ਸੈੱਟ। ਤੇ 5 ਸੀਟ ਦੇ ਵਿੱਚ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਆਪਾਂ ਕਲਰ ਇਹਦੇ ਵਿੱਚ ਆਪਾਂ ਨੂੰ ਅਲੱਗ-ਅਲੱਗ ਹੋਰ ਵੀ ਮਿਲ ਜਾਣਗੇ। ਤੇ ਇਹਦਾ ਕੰਟਰਾਸਟ ਆਪਾਂ ਕੀਤਾ ਗ੍ਰੇ ਰੰਗ ਦਾ, ਗ੍ਰੇ ਰੰਗ ਦਾ ਕੰਟਰਾਸਟ ਕਰਕੇ ਤੇ ਨਾਲ ਪ੍ਰਿੰਟ ਦੇ ਕੁਸ਼ਨ ਬਣਾਏ ਹੋਏ ਆ। ਬਹੁਤ ਹੈਵੀ ਕੱਪੜਾ ਉੱਪਰ ਲੱਗਾ ਹੋਇਆ, ਗਰੰਟੀ ਵਾਲੇ ਸੈੱਟ ਆ, 5-5 ਸਾਲ ਦੀ ਗਰੰਟੀ ਆ ਤੇ ਬਹੁਤ ਵਾਜਬ ਰੇਟ ਦੇ ਵਿੱਚ ਤੁਹਾਨੂੰ ਸੁਖਜੀਤ ਫਰਨੀਚਰ ਸ਼ੋਰੂਮ ਤੇ ਮਿਲਣਗੇ। ਤੇ ਇੱਕ ਵਾਰ ਵਿਜ਼ਿਟ ਕਰਿਓ ਤੇ ਰੰਗ ਤੁਹਾਨੂੰ ਇਹਦੇ ਵਿੱਚ ਵਿਖਾਉਣੇ ਆਪਾਂ, ਹੋਰ ਵੀ ਇਹ 'ਚ ਰੰਗ ਹੈਗੇ ਆਪਣੇ ਕੋਲ। ਆ ਜੀ ਕਲਰ ਇਹਦੇ ਵਿੱਚ, ਇਹ ਗ੍ਰੇ ਰੰਗ ਤੇ ਬਲੈਕ ਦਾ ਕੰਟਰਾਸਟ ਕੀਤਾ। ਤੇ ਜਿਹੜੇ ਕੁਸ਼ਨ ਹੈਗੇ ਆ, ਇਹ ਵੀ ਸਾਰੇ ਫਾਈਬਰ ਵਾਲੇ, ਪ੍ਰਿੰਟ ਵਾਲੇ। ਤੇ ਸੋਫੇ ਦੀ ਲੁੱਕ ਵੇਖੋ ਤੁਸੀਂ। ਇਹ ਸਾਰੇ 5 ਸੀਟਰ ਦੇ ਵਿੱਚ ਹੈਵੀ ਸੈੱਟ ਤਿਆਰ ਕੀਤੇ ਆਪਾਂ, ਬਹੁਤ ਵਧੀਆ। ਗ੍ਰੇ ਰੰਗ ਤੇ ਨਾਲ ਇਹਦਾ ਬਲੈਕ ਰੰਗ, ਤੇ ਦੂਸਰਾ ਰੰਗ ਜਿਹੜਾ ਤੁਸੀਂ ਦੇਖ ਸਕਦੇ ਹੋ, ਉਹ ਅਲੱਗ ਰੰਗ ਹੈਗਾ। ਬਹੁਤ ਵਧੀਆ ਕੁਆਲਿਟੀ, 5-5 ਸਾਲ ਦੀ ਗਰੰਟੀ ਆ ਸੈੱਟ ਦੀ। ਇੱਕ ਸੈੱਟ ਆ ਜੀ, ਜਸਪ੍ਰੀਤ, ਆ ਦਰਸ਼ਕਾਂ ਨੂੰ ਦਿਖਾ ਦੇ। ਫੱਟੀ ਵਾਲਾ ਸੈੱਟ ਆ, ਇਹ ਵੀ ਬਹੁਤ ਹੈਵੀ ਕੁਆਲਿਟੀ ਦੇ ਵਿੱਚ ਤਿਆਰ ਕੀਤਾ। ਜਿਹੜਾ ਇਹਦਾ ਕੱਪੜਾ ਉੱਪਰ ਲੱਗਾ ਨਾ, ਇਹ ਹੈਗਾ ਸਵੈਟ ਲੈਦਰ। ਇਹ ਸੀਗਾ ਮੋਸ਼ਾ ਕੱਪੜਾ ਕੰਪਨੀ ਦਾ ਤੇ ਇਹ ਹੈਗਾ ਸਵੈਟ ਲੈਦਰ, ਇਹ ਵੀ ਕੰਪਨੀ ਦਾ। ਬਹੁਤ ਵਧੀਆ ਹੈਵੀ ਕੁਆਲਿਟੀ ਚ 5-5 ਸਾਲ ਦੀ ਗਰੰਟੀ ਆਪਾਂ ਨੂੰ ਮਿਲੂਗੀ। ਹੋਰ ਡਿਜ਼ਾਈਨ ਆਪਣੇ ਕੋਲੇ ਬਹੁਤ ਵਧੀਆ ਵਧੀਆ ਕਲਰ ਦੇ ਵਿੱਚ, ਡਿਜ਼ਾਈਨਾਂ ਦੇ ਵਿੱਚ ਆਪਾਂ ਨੂੰ ਮਿਲ ਜਾਣਗੇ। ਤੇ ਤੁਸੀਂ ਵਿਜ਼ਿਟ ਕਰਨਾ ਜੀ ਸੁਖਜੀਤ ਫਰਨੀਚਰ ਸ਼ੋਰੂਮ, ਜੀਆਰ ਰੋਡ, ਕੋਟ ਈਸੇ ਖਾਂ ਤੇ ਸਾਹਮਣੇ ਜੀਐਮ ਪੈਲਸ। ਤੇ ਵੀਡੀਓ ਵੇਖਣ ਵਾਸਤੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।